ਲਓ ਜੀ, ਇਹ ਹੈਗਾ ਗੋਖੜੂ, ਗੋਖਰੂ। ਅਤੇ ਇਹ ਮਤਲਬ ਜਿਹੜੇ ਹੁੰਦੇ ਆ ਨਾ ਭਖੜੇ ਦੇ ਬੀਜ, ਇਹ ਉਹ ਨੇ। ਅਤੇ ਇਹ ਬੜੀ ਮਿਹਨਤ ਦੇ ਨਾਲ ਬਾਜ਼ਾਰੋਂ ਆਪਾਂ ਨੂੰ ਬੜੇ ਵਾਹਵਾ ਹੀ ਮਹਿੰਗੇ ਮਿਲਦੇ ਨੇ। ਮਤਲਬ ਵੈਸੇ ਮੈਨੂੰ ਰੇਟ ਦਾ ਨਹੀਂ ਪਤਾ, ਇੱਕ ਵਾਰੀ ਲਿਆਏ ਸੀ ਬਹੁਤ ਪਹਿਲਾਂ, ਜਦੋਂ ਪਤਾ ਨਹੀਂ ਸੀ ਹੁੰਦਾ ਵੀ ਆਪਾਂ ਇਹਨਾਂ ਨੂੰ ਘਰ 'ਚ ਵੀ ਤਿਆਰ ਕਰ ਸਕਦੇ ਹਾਂ। ਅਤੇ ਇਹ ਮੇਰਾ ਖਿਆਲ ਸੌ ਰੁਪਈਏ ਦੇ ਪਤਾ ਨਹੀਂ ਸੌ ਗ੍ਰਾਮ ਦਿੱਤੇ ਸੀ ਕਿ ਪਾਈਆ ਦਿੱਤੇ ਸੀ, ਯਾਦ ਨਹੀਂ, ਬਹੁਤ ਟਾਈਮ ਪਹਿਲਾਂ ਲਿਆਏ ਸੀ ਇੱਕ ਵਾਰੀ। ਅਤੇ ਇਹਨਾਂ ਨੂੰ ਬੋਲਦੇ ਆਪਾਂ ਗੋਖੜੂ। ਇਹ ਭਖੜੇ ਦੇ ਜਿਹੜੇ ਪੌਦੇ ਹੁੰਦੇ ਨਾ ਜਿੱਦਾਂ, ਉਹਨਾਂ ਦੇ ਨਾਲ ਲੱਗੇ ਹੁੰਦੇ ਆ। ਅਤੇ ਭਖੜੇ ਦਾ ਪੌਦਾ ਆਪਾਂ ਨੂੰ ਪਤਾ ਹੀ ਆ ਵੀ ਉਹ ਥੱਲੇ ਥੱਲੇ ਹੀ ਹੁੰਦਾ ਆ, ਕੋਈ ਐ ਦਰਖਤ ਵਾਂਗੂ ਨਹੀਂ ਹੁੰਦਾ। ਇਹ ਜਿੱਦਾਂ ਇੱਟ ਸਿੱਟ ਹੁੰਦੀ ਆ, ਉੱਦਾਂ ਹੀ ਭਖੜਾ ਹੁੰਦਾ ਆ। ਅਤੇ ਉਹਦੇ ਨਾਲ ਇਹ ਲੱਗੇ ਹੁੰਦੇ ਆ। ਅਤੇ ਇਹ ਮਤਲਬ ਕਿ ਕਿਹੜੇ ਕੰਮ ਲਈ ਵਰਤੇ ਜਾਂਦੇ ਆ, ਬਹੁਤ ਸਾਰੇ ਭੈਣ ਭਰਾਵਾਂ ਨੂੰ ਪਤਾ ਆ ਇਹਦਾ ਵੀ ਇਹ ਕਿਹੜੇ ਕੰਮ ਲਈ ਵਰਤੇ ਜਾਂਦੇ ਆ। ਅਤੇ ਇਸ ਕਰਕੇ ਜਿਹੜੇ ਇਹਦੇ ਇਹਦਾ ਜਿਹੜਾ ਨੁਸਖਾ ਬਣਾਉਣਾ ਆ, ਮੈਂ ਤਾਂ ਉਹਦੇ ਵਿੱਚ ਪਾਉਣਾ ਆ ਲਸਣ ਦਾ ਪਾਊਡਰ, ਦਾਲਚੀਨੀ ਅਤੇ ਹੋਰ ਤਿੰਨ ਚਾਰ ਚੀਜ਼ਾਂ ਹੋਰ ਨੇ। ਅਤੇ ਇਹ ਇੱਕ ਨੁਸਖਾ ਤਿਆਰ ਕਰਨਾ ਅਤੇ ਜਿਹਦੇ ਨਾਲ ਸਾਨੂੰ ਬਹੁਤ ਹੀ ਉਸ ਬਿਮਾਰੀ ਤੋਂ ਰਾਹਤ ਮਿਲਦੀ ਹੈ। ਅਤੇ ਆਮ ਕਰਕੇ ਉਹ ਬਹੁਤ ਸਾਰੇ ਲੋਕਾਂ ਨੂੰ ਹੁੰਦੀ ਹੈ, ਸੌ 'ਚੋਂ ਤੀਹ ਚਾਲੀ ਪਰਸੈਂਟ ਲੋਕਾਂ ਨੂੰ ਹੋ ਹੀ ਜਾਂਦੀ ਹੈ, ਜ਼ਿਆਦਾ ਵੀ ਹੋ ਸਕਦੀ, ਪਰ ਇੰਨਾ ਤਾਂ ਹੁੰਦੀ ਆ। ਅਤੇ ਇਸ ਕਰਕੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਇਹ ਮੈਨੂੰ ਤੋੜਨ ਨੂੰ ਤਾਂ ਬਹੁਤ ਦਿਨ ਲੱਗ ਗਏ, ਕਿਉਂਕਿ ਇਹਦੇ ਜਿਹੜੇ ਦੇਖੋ ਕੰਡੇ ਆ ਨਾ, ਇਹ ਕੰਡੇ ਬੜੇ ਵੱਜਦੇ ਆ। ਇਹ ਆਹ ਦੇਖੋ, ਮੈਂ ਕੈਂਚੀ, ਛੋਟੀ ਕੈਂਚੀ ਦੇ ਨਾਲ ਨਾ ਫਿਰ ਪੌਦਿਆਂ ਨਾਲੋਂ ਤੋੜ ਲੈਂਦੀ ਹਾਂ। ਅਤੇ ਉਹ ਬੋਰਾ ਭਰਿਆ ਹੋਇਆ ਸੀ, ਮੈਂ ਗਰਮੀਆਂ ਦੇ ਵਿੱਚ ਨਾ ਸੁਕਾ ਕੇ ਰੱਖ ਲਈਦਾ। ਅਤੇ ਹੁਣ ਮੈਂ ਬਣਾਉਣਾ ਸੀ ਇਹਦਾ ਪਾਊਡਰ, ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰਾਂ।